ਇਹਦਾ ਇੰਨਾ ਕੁ ਮਨ ਖਰਾਬ ਹੋ ਜਾਂਦਾ।
ਹਾਂਜੀ।
ਇਹ ਕਹਿ ਦੂਗਾ ਵੀ ਬਾਪੂ ਜੀ ਵੀ ਅਸੀਂ ਮੈਂ ਨਾ ਵੀ ਮੇਰਾ ਇੱਥੋਂ ਤੱਕ ਮਨ ਕਰਦਾ ਵੀ ਮੈਂ ਕੋਈ ਨਾ ਕੋਈ।
ਬਾਂਹ ਤੇ ਨੂੰ ਫੜੂਗਾ, ਫਿਰ ਵਿੱਚ ਇਹ ਕਿਤੇ ਰੋਣ ਲੱਗ ਪੈਂਦਾ ਵਾ, ਇਹਨੂੰ ਚੁੱਪ ਕਰਾਈਦਾ ਵਾ।
ਇਹਨਾਂ ਦੇ ਮਕਾਨ ਦੇ ਵਿੱਚ ਰਾਤ ਨੂੰ ਮੀਂਹ ਆਉਣ ਦੇ ਕਾਰਨ, ਬਾਰਿਸ਼ ਆਉਣ ਦੇ ਕਾਰਨ ਮਕਾਨ ਚੋਂਦਾ ਸੀ। ਚੋਣ ਦੇ ਕਾਰਨ ਇਹ ਇੱਕ ਸਾਰੀ ਰਾਤ ਰਸੋਈ 'ਚ ਬੈਠੇ ਰਹੇ। ਰਸੋਈ 'ਚ ਬੈਠੇ ਰਹੇ, ਨਾਲ ਇਹਨਾਂ ਨੂੰ ਨਹੀਂ ਪਤਾ ਵੀ ਇਹਦੇ ਵਿੱਚ ਸੱਪ ਸਾਡੇ ਨਾਲ ਬੈਠਾ ਜਾਂ ਨਹੀਂ ਬੈਠਾ।
ਵੀਡੀਓ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ। ਸੋ ਆਪਾਂ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੱਕ ਅਲਬੇਲਾ ਇਨਸਾਨ ਤੇ ਮਜਬੂਰ, ਮਜਬੂਰੀ ਬਸ ਜੋ ਇਨਸਾਨ ਆ, ਅੱਜ ਵੀ ਗਰੀਬੀ ਦੀ ਰੇਖਾ ਤੋਂ ਨੀਚੇ ਰਹਿ ਰਿਹਾ, ਅੱਤ ਦੀ ਗਰੀਬੀ ਦੇ ਨਾਲ ਜੂਝ ਰਿਹਾ ਉਹ ਇਨਸਾਨ, ਉਹਦਾ ਜ਼ਿਕਰ ਕਰਨ ਜਾ ਰਿਹਾ ਜਿਹਦੀਆਂ ਲਿਖਤਾਂ ਅੱਜ ਪੰਜਾਬ ਦੇ ਨਾਮਵਰ ਕਲਾਕਾਰਾਂ ਦੀਆਂ ਕੈਸਟਾਂ ਦੀ ਟਾਈਟਲ ਬਣ ਕੇ ਰਹਿ ਗਈਆਂ। ਅਠਾਨਵੇਂ ਦੇ ਵਿੱਚ ਬਹੁਤ ਵੱਡੇ ਲੈਵਲ ਦੇ ਉੱਪਰ ਧੁੰਮਾਂ ਪਾਉਣ ਵਾਲਾ ਗੀਤ ਵੀ ਉਸੇ ਸ਼ਖਸ ਦਾ ਲਿਖਿਆ ਹੋਇਆ। ਸੋ ਪੰਜਾਬ ਦੇ ਨਾਮਵਰ ਕਲਾਕਾਰਾਂ ਦੇ ਵਿੱਚੋਂ ਕੁਝ ਕਲਾਕਾਰਾਂ ਦਾ ਜ਼ਿਕਰ ਕਰਾਂ ਤੇ lahmberHussainPuri, ਕਲੇਰ ਕੰਠ, chanrjitchanni, Jaswinder Jassi, Rupinder Handa, Deepak Hans, ਸੋ ਹੋਰ ਵੀ ਬਹੁਤ ਸਾਰੇ ਨਵਾਂ ਨਾਮਵਰ ਕਲਾਕਾਰਾਂ ਨੇ ਉਹਦੀ ਲਿਖਤ ਨੂੰ ਤੁਹਾਡੇ ਸਾਹਮਣੇ ਪੇਸ਼ ਕੀਤਾ ਆਪਣੇ ਗੀਤਾਂ ਰਾਹੀਂ। ਪਰ ਉਸ ਸ਼ਖਸ ਦਾ ਅੱਜ ਤੱਕ ਕਿਸੇ ਨੇ ਸਾਥ ਨਹੀਂ ਦਿੱਤਾ, ਕਿਸੇ ਨੇ ਉਹਦੀ ਸਾਰ ਨਹੀਂ ਲਈ। ਸੋ ਅੱਜ ਤੁਹਾਨੂੰ ਉਸੇ ਸ਼ਖਸ ਨੂੰ ਮਿਲਾਉਣ ਜਾ ਰਿਹਾ, ਸੋ ਜਰੂਰ ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਪਾਂ ਜਿਸ ਸ਼ਖਸ ਦੇ ਬਾਰੇ, ਜਿਸ ਲਿਖਾਰੀ ਦੇ ਬਾਰੇ ਤੁਹਾਡੇ ਨਾਲ ਸਾਂਝ ਪਾਈ ਸੀ, ਦੱਸਿਆ ਸੀ ਕਿ ਇੱਕ ਮਸਤ ਮੌਲਾ ਸ਼ਖਸ ਜੋ ਕਿ ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ ਰਹਿ ਰਿਹਾ, ਜਿਹਦੀਆਂ ਲਿਖਤਾਂ ਨੇ ਬਹੁਤ ਸਾਰੇ ਕਲਾਕਾਰਾਂ ਨੂੰ ਬਹੁਤ ਉੱਚੇ ਮੁਕਾਮ ਹਾਸਲ ਕਰਵਾਏ ਆ। ਸੋ ਅੱਜ ਉਹਦੇ ਘਰ ਆਏ ਆ। ਇਹ ਘਰ ਦੇ ਹਾਲਾਤ ਤੁਸੀਂ ਜਿਹੜੇ ਦੇਖੋਗੇ। ਸੋ ਆਓ ਕਰਦੇ ਆ ਆਪਾਂ ਉਹਦੇ ਨਾਲ ਗੱਲਬਾਤ, ਉਸ ਲਿਖਾਰੀ ਦੇ ਨਾਲ।
ਸਤਿ ਸ਼੍ਰੀ ਅਕਾਲ ਭਾਜੀ।
ਮੰਗੀ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ?
ਠੀਕ ਹੈ ਸਤਿ ਸ਼੍ਰੀ ਅਕਾਲ।
ਠੀਕ ਆ ਜੀ। ਆ ਲਓ ਜੀ, ਅੱਜ ਤੋਂ ਸਾਰਾ ਸਾਰਾ ਚਰਚ ਪਿਆ ਦਾ।
ਹੂੰ।
ਸੋ ਜਿਸ ਇਨਸਾਨ ਦੀ ਤੁਹਾਡੇ ਨਾਲ ਗੱਲ ਕੀਤੀ ਸੀ, ਜਿਸ ਦੇ ਘਰ ਦੇ ਤੁਹਾਨੂੰ ਹਾਲਾਤ ਦਿਖਾਏ ਆ, ਸੋ ਉਹਨੂੰ ਤੁਹਾਡੇ ਰੂਬਰੂ ਕਰਾਉਣ ਜਾ ਰਿਹਾ ਤੇ ਸਾਰੀ ਕਰਾਂਗੇ ਆਪਾਂ ਉਹਨਾਂ ਦੇ ਨਾਲ ਗੱਲਬਾਤ। ਇਹ ਨੇ ਮੰਗੀ ਚੱਕਮੁਗਲਾਣੀ ਜੀ, ਸੋ ਜਿਹੜੇ ਬਹੁਤ ਵਧੀਆ ਲਿਖਾਰੀ ਨੇ। ਸੋ ਆਪਾਂ ਗੱਲਬਾਤ ਕਰਦੇ ਹਾਂ। ਸੋ ਮੰਗੀ ਜੀ, ਤੁਹਾਡੇ ਅੱਜ ਦੇ ਸਾਡੇ ਇਸ ਬ੍ਰੌਡਕਾਸਟ ਦੇ ਵਿੱਚ ਤੁਹਾਡਾ ਅਸੀਂ ਜਿਹੜਾ ਬਹੁਤ ਜੀ ਆਇਆਂ ਨੂੰ ਕਹਿੰਦੇ ਆ। ਸੋ ਤੁਸੀਂ ਸਰੋਤਿਆਂ ਨੂੰ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਮੈਂ ਸੋਹਲ ਸਾਹਿਬ ਸਤਿ ਸ਼੍ਰੀ ਅਕਾਲ ਜੀ, ਤੇ ਨਾਲ ਆਏ ਸਾਥੀ ਉਹਨਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ। ਤੇ ਬੜਾ ਉਪਰਾਲਾ ਬਲਵੰਤ ਸਿੰਘ ਸੋਹਲ ਜੀ ਦਾ, ਮੈਂ ਧੰਨਵਾਦ ਕਰਦਾ ਸੋਹਲ ਸਾਹਿਬ ਦਾ। ਸਤਿ ਸ਼੍ਰੀ ਅਕਾਲ।
ਅੱਛਾ ਮੰਗੀ ਜੀ, ਤੁਸੀਂ ਤੁਹਾਨੂੰ ਜਿਹੜੀ ਇਹ ਲਿਖਣ ਦੀ ਰੁਚੀ ਕਿਵੇਂ ਪਈ ਤੇ ਕਦੋਂ ਤੋਂ ਤੁਸੀਂ ਲਿਖਣਾ ਸਟਾਰਟ ਕੀਤਾ?
ਸਾਡੇ ਪਿੰਡ ਦੇ ਵਿੱਚ ਇੱਕ ਦਰਬਾਰ ਹੁੰਦਾ ਸੀ ਬਾਬਾ ਸਾਧੂ ਦਾ, ਤੇ ਉਹਨਾਂ ਦੇ ਜਿਹੜੇ ਘਰ ਦੇ ਮੈਂਬਰ ਸੀ ਸਾਰੇ ਹੀ ਧਾਰਮਿਕ ਸ਼ਰਧਾ ਦੇ ਨਾਲ ਜੁੜੇ ਹੋਏ ਸੀ, ਧਾਰਮਿਕ ਵਿਚਾਰਾਂ ਨਾਲ ਜੁੜੇ ਹੋਏ ਸੀ। ਉਹਨਾਂ ਦੇ ਮੇਲਾ ਲੱਗਦਾ ਸੀ ਇੱਕ ਹਾੜ੍ਹ ਦਾ, ਤੇ ਉਸ ਮੇਲੇ 'ਤੇ ਅਸੀਂ ਛੋਟੇ ਛੋਟੇ ਹੁੰਦੇ ਸਾਰੇ ਪੰਜਾਂ ਸੱਤਾਂ ਮੁੰਡਿਆਂ ਦਾ ਗਰੁੱਪ ਸੀਗਾ, ਜਾਂਦੇ ਹੁੰਦੇ ਸੀ। ਗਿਆਨੀ ਨਸੀਬ ਚੰਦ ਜੀ, ਉਹਨਾਂ ਨੇ ਸਾਡੀ ਤਿਆਰੀ ਕਰਾਉਣੀ, ਰਿਹਰਸਲ ਕਰਾਉਣੀ ਤੇ ਭੇਟਾਂ ਗਾਉਣੀਆਂ, ਸ਼ਬਦ ਗਾਉਣੇ। ਉੱਥੋਂ ਮੈਨੂੰ ਲਿਖਣ ਦੀ ਚੇਟਕ ਲੱਗੀ।
ਠੀਕ ਹੈ ਜੀ। ਤੇ ਤੁਹਾਡੇ ਜਿਹੜਾ ਪਰਿਵਾਰ ਦੇ ਵਿੱਚ ਕੌਣ ਕੌਣ ਆ, ਕਿੰਨੇ ਜੀ ਆ ਤੁਹਾਡੇ ਪਰਿਵਾਰ ਦੇ ਵਿੱਚ?
ਮੇਰੇ ਪਰਿਵਾਰ ਦੇ ਵਿੱਚ ਮੇਰੀ ਵਾਈਫ, ਦੋ ਬੱਚੇ ਆ ਜੀ, ਕਾਕਾ ਗੁੱਡੀ ਹੈ।
ਠੀਕ ਹੈ ਜੀ। ਸੋ ਜਿਵੇਂ ਮੈਂ ਦੇਖਿਆ ਕਿ ਤੁਹਾਨੂੰ ਪੈਰ ਦੇ ਵਿੱਚ ਤੋਂ ਵੀ ਇੱਕ ਚੱਲਣ ਤੋਂ ਪ੍ਰੋਬਲਮ ਆ, ਠੀਕ ਹੈ ਜੀ, ਤੇ ਫਿਰ ਵੀ ਤੁਸੀਂ ਜਿਹੜਾ ਆ ਆਪਣੇ ਬੱਚਿਆਂ ਦਾ ਜਿਹੜਾ ਪਾਲਣ ਪੋਸ਼ਣ ਮਿਹਨਤ ਕਰਕੇ ਕਰ ਰਹੇ ਆ, ਪਰ ਜੋ ਤੁਹਾਡੇ ਘਰ ਦੇ ਹਾਲਾਤ ਦੱਸਦੇ ਆ ਤੇ ਉਹਦੇ ਹਿਸਾਬ ਦੇ ਨਾਲ ਨਹੀਂ ਲੱਗਦਾ ਕਿ ਜਿਹੜਾ ਤੁਸੀਂ ਬੱਚਿਆਂ ਦੀ ਲਗਾਤਾਰ ਜਿਹੜੀ ਪੜ੍ਹਾਈ ਵੀ ਜਾਂ ਵਧੀਆ ਪਾਲਣ ਪੋਸ਼ਣ ਵੀ ਕਰ ਚੁੱਕ ਰਹੇ ਹੋਵੋਗੇ।
ਜੀ। ਜੀ। ਜੀ ਜੀ।
ਸੋ ਥੋੜ੍ਹਾ ਜਿਹਾ ਇਹਦੇ ਬਾਰੇ ਜ਼ਰੂਰ ਜ਼ਿਕਰ ਕਰੋ ਕਿ ਤੁਹਾਡਾ ਜਿਹੜਾ ਆ ਬੱਚਿਆਂ ਦੀ ਪੜ੍ਹਾਈ, ਬੱਚੇ ਕਿਹੜੀ ਕਿਹੜੀ ਕਲਾਸਾਂ 'ਚ ਪੜ੍ਹਦੇ ਆ ਜਾਂ ਤੁਹਾਡਾ ਕਿਹੋ ਜਿਹਾ ਗੁਜ਼ਾਰਾ ਚੱਲਦਾ ਆ ਪਰਿਵਾਰ ਦਾ?
ਪਰਿਵਾਰ ਦਾ ਗੁਜ਼ਾਰਾ ਤਾਂ ਜੀ ਮੈਂ ਮੋਟਰਸਾਈਕਲ ਰੇਹੜੀ ਚਲਾਉਂਦਾ, ਕਿਸੇ ਸੰਸਥਾ ਦੇ ਮੈਨੂੰ ਉਹ ਲੈ ਕੇ ਦਿੱਤੀ ਸੀਗੀ ਅਤੇ ਮੈਂ ਰੇਹੜੀ ਚਲਾ ਕੇ ਗੁਜ਼ਾਰਾ ਕਰਦਾ।
ਠੀਕ ਹੈ ਜੀ।
ਅੱਜ ਬੜੀ ਮੁਸ਼ਕਲ ਨਾਲ ਗੁਜ਼ਾਰਾ ਹੋ ਰਿਹਾ, ਕਿਉਂਕਿ ਜਿਸ ਟਾਈਮ ਮੈਂ ਰੇਹੜੀ ਬਣਾਈ ਸੀ ਉਦੋਂ ਪੰਜ ਸੱਤ ਰੇਹੜੀਆਂ ਸੀ, ਅੱਜ ਤਕਰੀਬਨ ਦੋ ਕੁ ਦੋ ਕੁ ਸੌ ਦੇ ਲਗਭਗ ਰੇਹੜੀ ਹੋ ਗਈ ਆ।
ਠੀਕ ਹੈ ਜੀ।
ਅਤੇ ਤੁਹਾਨੂੰ ਪਤਾ ਨਵੇਂ ਨਵੇਂ ਮੁੰਡੇ ਆਉਂਦੇ ਆ ਜ਼ੋਰ ਵਾਲੇ, ਮੈਂ ਹੈਂਡੀਕੈਪ ਆ, ਕੰਮ ਮਿਲਦਾ ਆ ਘੱਟ ਮਿਲਦਾ। ਅਤੇ ਜਿੱਥੋਂ ਤੱਕ ਬੱਚਿਆਂ ਦੀ ਪੜ੍ਹਾਈ ਦਾ ਸਵਾਲ ਆ, ਗੁੜੀਆ ਮੇਰੀ ਇੰਟੈਲੀਜੈਂਟ ਸੀ, ਪੜ੍ਹਨ ਨੂੰ ਬਹੁਤ ਵਧੀਆ, ਪਲੱਸ ਟੂ ਕੀਤੀ ਮੈਂ, ਅਕੈਡਮੀ 'ਚ ਵੀ ਲਾਈ ਸੀ, ਬਟ ਮੇਰੀ ਮੇਰੀ ਆਪਣੀ ਕਮੀ ਦੇ ਨਾਲ ਪੇਪਰ ਨਹੀਂ ਦਵਾ ਹੋਇਆ।
ਠੀਕ ਹੈ ਜੀ।
ਜੀ।
ਘਰ ਦੇ ਹਾਲਾਤਾਂ ਦਾ ਕਾਰਨ ਜਾਂ ਆਰਥਿਕ ਗਰੀਬੀ ਦਾ ਕਾਰਨ ਤੁਸੀਂ ਨਹੀਂ ਗਾ ਸਕੇ।
ਹਾਂਜੀ, ਕਾਰਨ ਤੇ ਪੜ੍ਹਾ ਅੱਗੇ ਪੜ੍ਹਾਈ ਨਹੀਂ ਹੋ ਸਕੀ। ਉਹਨੇ ਟਰੋਫੀ ਵੀ ਲਿਆਂਦੀ ਅਕੈਡਮੀ ਤੋਂ ਜਿੱਤ ਕੇ, ਵਧੀਆ ਸਟੂਡੈਂਟ ਦੀ, ਪਰ ਘਰ ਦੇ ਹਾਲਾਤਾਂ ਦੇ ਅੱਗੇ ਉਹ ਵੀ ਹਾਰਨਾ ਪਿਆ ਘਰ ਬੈ
ਸੋ ਜਿਵੇਂ ਮੰਗੀ ਜੀ ਮੈਨੂੰ ਪਤਾ ਲੱਗਾ ਆ ਤੇ ਕਿ ਤੁਸੀਂ ਇੱਕ ਦਿਨ ਤੁਹਾਨੂੰ ਇੰਨੇ ਤੁਹਾਡੇ ਜਿਹੜੇ ਹਾਲਾਤ ਆ ਉਹ ਤੁਸੀਂ ਗਰੀਬੀ ਦੇ ਨਾਲ ਜਿਹੜੇ ਜੂਝ ਰਹੇ ਆ ਕਿ ਇੱਕ ਦਿਨ ਤੁਹਾਨੂੰ ਭੁੱਖੇ ਵੀ ਬਿਨਾਂ ਖਾਣੇ ਤੋਂ ਵੀ ਤੁਹਾਨੂੰ ਸੌਣਾ ਪਿਆ। ਸੋ ਵਾਕਿਆ ਗੱਲ ਸਹੀ ਆ ਜਾਂ ਇਸ ਤਰ੍ਹਾਂ ਦੇ ਹਾਲਾਤ ਹੋਏ ਸੀ?
ਨਹੀਂ ਹੈ ਜੀ, ਹੈ, ਬਿਲਕੁਲ ਇੱਦਾਂ ਦੇ ਹਾਲਾਤ ਹੋ ਗਏ ਸੀਗੇ। ਅਤੇ ਵੈਸੇ ਤਾਂ ਅੱਜ ਵੀ ਕਈ ਵਾਰੀ ਕਿਉਂਕਿ ਰੋਟੀ ਲਈ ਜਿਹੜੀ ਜੱਦੋ ਇੱਛਾਵਾਂ ਜਿਹੜੀਆਂ ਉਹ ਤਾਂ ਬਾਅਦ ਦੀ ਗੱਲ ਆ, ਬੰਦਾ ਪੂਰੀਆਂ ਹੁੰਦੀਆਂ ਚਾਹੇ ਨਹੀਂ, ਇੱਕ ਰੋਟੀ ਲਈ ਜੱਦੋ ਜਹਿਦ ਅੱਜ ਵੀ ਜਾਰੀ ਆ, ਜਾਰੀ ਹੈ। ਇੱਕ ਟਾਈਮ ਇੱਦਾਂ ਦਾ ਆ ਗਿਆ ਵੀ ਸਾਨੂੰ ਇਹ ਹਾਲਾਤ, ਸੱਚ ਆ ਤੁਹਾਡੀ ਗੱਲ ਵੀ ਭੁੱਖੇ ਸੌਣਾ ਪਿਆ। ਉਹਦੇ 'ਤੇ ਇੱਕ ਮੈਂ ਰੱਬ ਨੂੰ, ਪਰਮਾਤਮਾ ਨੂੰ ਇੱਕ ਬੇਨਤੀ ਕੀਤੀ ਸੀਗੀ ਵੀ ਰੱਬਾ ਵੀ ਹੈਗਾ ਤਾਂ ਤੂੰ ਗਰੀਬ ਨਵਾਜ, ਗਰੀਬ ਨਵਾਜ ਆ, ਗਰੀਬਾਂ ਨੂੰ ਨਵਾਜਦਾ, ਪਰ ਇੱਕ ਦਿਨ ਜੋ ਅੱਜ ਮੇਰੇ ਨਾਲ ਬੀਤੀ ਆ, ਮੇਰੇ ਤੋਂ ਵੀ ਥੱਲੇ ਲੈਵਲ ਦੇ ਕਿੰਨੇ ਹੋਣਗੇ।
ਹਾਂ, ਉਹਦੇ ਦੋ ਸ਼ਬਦ ਜ਼ਰੂਰ ਸੁਣਾਓ।
ਕ ਹਾਂਜੀ, ਉਹਨਾਂ ਨਾਲ ਵੀ ਬੀਤਦੀ ਹੋਊਗੀ। ਤਾਂ ਮੈਂ ਲਿਖਿਆ ਵੀ ਇੱਕ ਦਿਨ ਲਈ ਗਰੀਬ ਬਣ ਕੇ ਦੇਖ ਮਾਲਕਾ, ਸ਼ਾਇਦ ਕਿੱਦਾਂ ਦਾ ਤੈਨੂੰ ਹੋਊਗਾ। ਮੈਂ ਲਿਖਿਆ ਸੀਗਾ ਵੀ ਇੱਕ ਨਾ ਨੂੰ ਤੂੰ ਇੰਨਾ ਦਿੱਤਾ, ਰੱਖ ਰੱਖ ਜਿਹੜੇ ਭੁੱਲੇ, ਕਈ ਘਰ ਮੌਲਾ ਐਸੇ ਦੇਖੇ ਜਿੱਥੇ ਨਾ ਬਲਦੇ ਚੁੱਲ੍ਹੇ, ਕੱਚੇ ਢਾਰੇ ਚੋ ਪੈਂਦੇ ਮੀਂਹ ਆ ਜੇ ਜਦੋਂ ਛਰਾਟੇ ਦਾ, ਬਣ ਕੇ ਦੇਖ ਗਰੀਬ ਰੱਬਾ ਤੈਨੂੰ ਫਿਕਰ ਰਹੂਗਾ ਆਟੇ ਦਾ, ਬਣ ਕੇ ਦੇਖ ਗਰੀਬ ਰੱਬਾ ਤੈਨੂੰ ਫਿਕਰ ਰਹੂਗਾ ਆਟੇ ਦਾ।
ਵਾਹ। ਵਾਹ ਜੀ, ਵਾਹ ਜੀ। ਅੱਛਾ ਮੰਗੀ ਜੀ, ਤੁਸੀਂ ਹੁਣ ਤੱਕ ਜਿਹੜੇ ਆ ਕਿੰਨੇ ਕੁ ਗਾਣੇ ਤੁਹਾਡੇ ਜਿਹੜੇ ਆ ਕਿ ਦੁਨੀਆ ਦੇ ਵਿੱਚ ਹਿੱਟ ਹੋ ਚੁੱਕੇ ਆ, ਸੋ ਉਹਨਾਂ ਦਾ ਜ਼ਰੂਰ ਜ਼ਿਕਰ ਕਰੋ। ਸੋ ਕਿ ਗਾਣੇ ਤਾਂ ਤੁਸੀਂ ਲਿਖਤਾਂ ਤੇ ਬਹੁਤ ਲਿਖੇ ਆ,
ਜੀ,
ਹੁਣ ਤੱਕ ਹਜ਼ਾਰਾਂ ਤੁਸੀਂ ਗਾਣੇ ਲਿਖ ਚੁੱਕੇ ਆ, ਪਰ ਜਿਹੜੇ ਗਾਣੇ ਜ਼ਿਆਦਾਤਰ ਲੋਕਾਂ ਦੀ ਪਸੰਦ ਬਣੇ, ਜਿਹੜੇ ਕਲਾਕਾਰਾਂ ਦੀਆਂ ਕੈਸਟਾਂ ਦੇ ਟਾਈਟਲ ਬਣੇ, ਤੇ ਉਹਨਾਂ ਦੇ ਕੁਝ ਗਾਣਿਆਂ ਬਾਰੇ ਤੁਸੀਂ ਜ਼ਰੂਰ ਜਿਹੜਾ ਜ਼ਿਕਰ ਕਰੋ।
ਜੀ, ਜੀ,
ਕਿਹੜੇ ਕਿਹੜੇ ਗਾਣੇ ਤੁਸੀਂ?
ਮੈਂ ਜੀ ਸਭ ਤੋਂ ਪਹਿਲਾਂ ਤਾਂ ਅਠਾਨਵੇਂ 'ਚ ਇੱਕ ਗਾਣਾ ਆਇਆ ਸੀ, ਆਸ ਕਰਦਾ ਆਪ ਸਭ ਨੇ ਸੁਣਿਆ ਹੋਊਗਾ, ਸਰੋਤਾ ਵਰਗ ਜਿੱਥੇ ਜਿੱਥੇ ਬੈਠਾ ਜ਼ਰੂਰ ਸੁਣਿਆ ਹੋਊਗਾ, ਸਾਡੇ ਪਿਆਰ ਦੀ ਦੁਸ਼ਮਣ ਬਣ ਗਈ ਏ ਤੇਰੀ ਰੰਗਲੀ ਕੋਠੀ, chanrjitchanni ਦਾ ਟਾਈਟਲ Song ਸੀਗਾ ਪਰਲ ਮਿਊਜ਼ਿਕ ਕੰਪਨੀ ਦਾ, ਅਤੇ ਬੇਸ਼ੁਮਾਰ ਲੋਕਾਂ ਨੇ ਪਿਆਰ ਬਖਸ਼ਿਆ ਸੀ ਅਤੇ ਉਸ ਗਾਣੇ ਤੋਂ ਮੇਰਾ ਨਾਮ ਬਣਿਆ ਸੀ। ਬਹੁਤ ਬਾਅਦ 'ਚ ਗਾਣੇ ਆਏ, lahmberHussainPuri ਨੇ ਦੋ ਗਾਣੇ ਗਾਏ ਸੀਗੇ ਅਤੇ ਇੱਕ ਇੱਦਾਂ ਦਾ ਗਾਣਾ ਉਹਦੇ ਵਿੱਚ ਸੀਗਾ ਕਾਰਡ ਨਵੇਂ ਸਾਲ ਦਾ ਸੀ, ਉਹ ਹਾਲਾਤ ਉਸ ਹਿਸਾਬ ਨਾਲ ਥੋੜ੍ਹਾ ਨਵੇਂ ਸੀਗੇ।
ਕਿਹੜੇ ਕਿਹੜੇ ਗਾਣੇ ਸੀ?
ਇੱਕ ਸੀਗਾ ਗਿੱਧੇ ਵਿੱਚ ਆਪ ਨੱਚਦਾ, ਜਿਸ ਨੂੰ ਬਾਅਦ 'ਚ ਰੁਪਿੰਦਰ ਹਾਂਡਾ ਨੇ ਆਵਾਜ਼ ਪੰਜਾਬ ਦੀ ਵਿੱਚ ਐਡੀਸ਼ਨ ਦਿੰਦੇ ਸਮੇਂ ਗਾਇਆ ਸੀ। ਅਤੇ ਗਾਣਾ ਇੱਕ ਐਸਾ ਧੀਆਂ 'ਤੇ ਮੀਲ ਪੱਥਰ ਸਾਬਤ ਹੋਇਆ ਸੀਗਾ ਜਿਸ ਨੂੰ ਹਰ ਵਰਗ ਤੋਂ ਪਿਆਰ ਮਿਲਿਆ, ਹਰ ਦੇਸ਼ ਹਰ ਕੰਟਰੀ ਤੋਂ ਪਿਆਰ ਮਿਲਿਆ। ਮੈਂ ਗੱਲ ਕਰ ਰਿਹਾ ਵੀ ਜੀ ਸਦਕੇ ਤੂੰ ਭਾਵੇਂ ਕਰ ਲਾ ਪੜ੍ਹਾਈਆਂ, ਮੇਰੀ ਪੱਗ ਨੂੰ ਦਾਗ ਨਾ ਲਾਈਂ, ਕਲੇਰ ਕੰਠ ਨੇ ਗਾਇਆ ਸੀਗਾ, ਜਿਸ ਲਈ ਮੈਂ ਪੀ ਟੀ ਸੀ ਅਵਾਰਡ ਲਈ ਨੋਮੀਨੇਟ ਵੀ ਸੀ। ਬਾਈ ਜੀ ਗਾ ਕੇ ਸੁਣਾਵਾਂ ਕੁਝ?
ਹਾਂ ਹਾਂ, ਆਪਣੇ ਅੰਦਾਜ਼ ਚ ਗਾ ਦਿਓ, ਕੋਈ ਚੱਕਰ ਨਹੀਂ।
ਹਾਂਜੀ। ਤੂੰ ਹੀ ਮੇਰਾ ਪਤੇ, ਤੂੰ ਹੀ ਮੇਰੀ ਧੀ ਨੀ, ਲੱਗ ਜਾਏ ਉਮਰ ਮੇਰੀ ਜੁਗ ਜੁਗ ਜੀ ਨੀ। ਕਾਲਜ ਚ ਦਾਖਲਾ ਮੈਂ ਲੈ ਦੂੰ ਧੀਏ ਰਾਣੀਏ, ਕਾਲਜ ਚ ਦਾਖਲਾ ਮੈਂ ਲੈ ਦੂੰ ਧੀਏ ਰਾਣੀਏ, ਦੋ ਬਚਨ ਝੋਲੀ ਦੇ ਵਿੱਚ ਪਾਈ। ਜੀ ਸਦਕੇ ਤੂੰ ਭਾਵੇਂ ਕਰ ਲੈ ਪੜਾਈਆਂ, ਚਿੱਟੀ ਪੱਗ ਨੂੰ ਦਾਗ ਨਾ ਲਾਈ। ਜੀ ਸਦਕੇ ਤੂੰ ਭਾਵੇਂ ਕਰ ਲੈ ਪੜਾਈਆਂ, ਮੇਰੀ ਪੱਗ ਨੂੰ ਦਾਗ ਨਾ ਲਾਈ।
ਸਰੋਤਿਆਂ ਨੂੰ ਮੈਂ ਦੱਸਣਾ ਚਾਹੂੰਗਾ ਕਿ ਜਿਹੜਾ ਅੱਜ ਵੀ ਤੁਸੀਂ ਆਪਣੇ ਪੰਜਾਬ ਦੇ ਨਾਮਵਰ ਸਿੰਗਰ ਜਿਹੜੇ ਆ ਕਲੇਰ ਕੰਠ ਜੀ, ਉਹਨਾਂ ਦੀ ਬਹੁਤ ਸੁਰੀਲੀ ਆਵਾਜ਼ ਦੇ ਵਿੱਚ ਤੁਸੀਂ ਜਿਹੜਾ ਸੁਣ ਰਹੇ ਆ, ਸੋ ਉਹ ਜੋ ਗੀਤ ਆ, ਬੇਸ਼ੱਕ ਤੂੰ ਕਰ ਲੈ ਪੜ੍ਹਾਈਆਂ ਪਰ ਮੇਰੀ ਚਿੱਟੀ ਪੱਗ ਨੂੰ ਦਾਗ ਨਾ ਲਾਈ, ਇੰਨਾ ਸੋਹਣੀ ਲਿਖਤ ਜਿਹੜੀ ਲਿਖੀ ਗਈ ਉਹ ਉਹ ਵੀ ਇਸੇ ਸ਼ਖਸ ਦੀ ਲਿਖੀ ਗਈ ਆ। ਸੋ ਇਸ ਸ਼ਖਸ ਨੇ ਬਹੁਤ ਸੋਹਣਾ ਲਿਖਿਆ, ਧਾਰਮਿਕ ਵੀ ਲਿਖਿਆ, ਤੋ ਲੋਕਾਂ ਦੀ ਪਸੰਦ ਦੇ ਹਿਸਾਬ ਦੇ ਨਾਲ, ਸਮੇਂ ਦੇ ਹਿਸਾਬ ਦੇ ਨਾਲ ਵੀ ਲਿਖਿਆ। ਪਰ ਲੇਕਿਨ ਅੱਜ ਤੱਕ ਇਸ ਗਰੀਬ ਦੀ, ਇਸ ਲਿਖਾਰੀ ਦੀ, ਇਸ ਹੁਨਰਮੰਦ ਦੀ, ਇਸ ਮਸਤ ਮੌਲਾ ਦੀ ਕਿਸੇ ਨੇ ਵੀ ਬਾਂਹ ਨਹੀਂ ਫੜੀ। ਸੋ ਮੰਗੀ, ਦੱਸੋ ਵੀ ਅੱਜ ਤੱਕ ਤੁਹਾਨੂੰ ਕਿਸੇ ਨੇ ਵੀ, ਕੋਈ ਕਲਾਕਾਰ ਨੇ ਆਣ ਕੇ ਤੁਹਾਡੇ ਹਾਲਾਤ ਪੁੱਛੇ ਆ ਕਿ ਤੁਹਾਡੇ ਬੱਚੇ ਜਿਹੜੇ ਆ ਉਹ ਪੜ੍ਹਾਈ ਕਰ ਰਹੇ ਆ, ਜਾਂ ਤੁਹਾਡੇ ਬੱਚਿਆਂ ਨੂੰ ਖਾਣਾ ਮਿਲ ਰਿਹਾ, ਜਾਂ ਤੁਸੀਂ ਆਪਣੀ ਜਿਹੜੀ ਜ਼ਿੰਦਗੀ ਜੀਨੇ ਆ, ਵੀ ਕਿਸੇ ਨੇ ਵੀ ਤੁਹਾਨੂੰ ਸਹਾਰਾ ਦੇਣ ਦੀ ਕੋਸ਼ਿਸ਼ ਕੀਤੀ ਹੋਵੇ ਤੇ ਜਾਂ ਕੋਈ ਤੁਹਾਨੂੰ ਨਾਲ ਕੋਈ ਵਾਅਦਾ ਕੀਤਾ ਹੋਵੇ, ਤੇ ਮਾੜਾ ਉਹਦੇ ਬਾਰੇ ਜ਼ਰੂਰ ਦੱਸੋ।
ਉਹਦੇ ਵਿੱਚੋਂ ਦੇਖੋ ਜੀ, ਇੱਦਾਂ ਇੱਦਾਂ ਦਾ ਕੋਈ ਵੀ ਨਹੀਂ ਮਿਲਿਆ ਜਿਹੜਾ ਕਵੇ ਮੰਗੀ ਮੈਂ ਤੇਰੇ ਬੱਚਿਆਂ ਦੀ ਪੜ੍ਹਾਈ ਕਰਾਉਣਾ, ਚਾਹੇ ਤੈਨੂੰ ਇੱਕ ਕੁੱਲੀ ਬਣਾ ਕੇ ਦਿੰਦਾ।
ਠੀਕ ਹੈ, ਠੀਕ ਹੈ,
ਹਾਂ, ਗਏ ਨੂੰ ਕਈ ਵੇਲੇ ਕਿਰਾਇਆ ਭਾੜਾ ਜਿੱਦਾਂ ਦੇ ਦਿੰਦੇ ਹੁੰਦੇ ਸੀਗੇ, ਇੱਦੋਂ ਵੱਧ ਕੇ ਨਹੀਂ।
ਹਾਂਜੀ
ਇੱਕ ਸ਼ਖਸ ਮੇਰੇ ਨਾਲ ਐਸਾ ਜੁੜਿਆ ਜੀ ਸ਼ਰਮੀਲਾ ਹੈਗਾ, ਤਾਂ ਉਹਨੇ ਪੂਰੀ ਮੇਰੇ ਹਿਸਾਬ ਨਾਲ ਵਰਲਡ ਟੂਰ ਕੀਤਾ ਆ।
ਹਾਂਜੀ,
ਉਹ ਵੀ ਵਿਚਾਰਾ ਮੇਰੇ ਵਾਂਗੂ ਐਸਾ ਕਲਾਕਾਰ ਆ ਵੀ ਜਿਹਨੂੰ ਲੋਕਾਂ ਨੇ ਖਾ ਲਿਆ, ਪ੍ਰਮੋਟਰਾਂ ਨੇ ਖਾ ਲਿਆ, ਉਹਦੇ ਪੱਲੇ ਕੁਛ ਨਹੀਂ ਪਾਇਆ, ਪਰ ਸਮੇਂ ਸਮੇਂ 'ਤੇ ਉਹਨੇ ਮੇਰੀ ਬਾਂਹ ਫੜੀ ਆ। ਜਿੰਨੀ ਵੀ ਜੋਗਾ ਉਹਨੇ ਆਪਣੇ ਵਿੱਚੋਂ ਦਸਵੰਧ ਕੱਢ ਕੇ ਮੈਨੂੰ ਦਿੰਦਾ ਰਿਹਾ, ਉਹ ਮੈਂ ਉਹਦਾ ਜ਼ਿਕਰ ਜ਼ਰੂਰ ਕਰੂੰਗਾ ਜੀ ਸ਼ਰਮੀਲਾ। ਅਤੇ ਸਰਜੀਤ ਸਾਗਰ ਜੀ ਬਹੁਤ ਅੱਛੇ ਗਾਇਕ ਆ, ਉਹਨਾਂ ਨੇ ਵੀ ਸਮੇਂ ਸਮੇਂ 'ਤੇ ਕੁਛ ਤਿਲ ਫੁੱਲ ਮੇਰੀ ਝੋਲੀ ਪਾਏ ਆ। ਅਤੇ ਹਰਜੀਤ ਹਰਮਨ ਮੇਰਾ ਵੀ, ਹਰਜੀਤ ਆਲਮ, ਉਹਨੇ ਵੀ ਮਾੜਾ ਮੋਟਾ ਮੇਰਾ ਮਾਣ ਤਾਣ ਕੀਤਾ ਆ। ਅਤੇ ਇੱਦਾਂ ਹੀ ਆ ਵੀ ਜਿੱਦਾਂ ਜੇ ਕਹੀਏ ਵੀ ਉੱਠ ਕੇ ਵੱਡਾ ਮੇਰੇ ਲਈ ਕੋਈ ਉਪਰਾਲਾ ਕੀਤਾ ਹੋਵੇ, ਉਹ ਨਹੀਂ। ਉਹ ਤੁਸੀਂ ਘਰ ਦੇਖ ਲਿਆ ਆ, ਸਾਰਾ ਆਏ ਆ। ਮੈਂ ਇਹਨਾਂ ਦਾ ਤਾਂ ਸ਼ੁਕਰਾਨਾ ਕਰਦਾ ਆ ਕਿਉਂਕਿ ਇਹਨਾਂ ਨੇ ਮੈਨੂੰ ਨਾ ਨਹੀਂ ਕੀਤੀ। ਉਹ ਮੇਰੇ ਲਈ ਤਿਲ ਫੁੱਲ ਵੀ ਉਸ ਟਾਈਮ ਮੇਰੇ ਲਈ ਬਹੁਤ ਵੱਡੇ ਸੀ ਜੀ।
ਠੀਕ ਹੈ। ਇਹ ਘਰ ਤੁਹਾਡਾ ਆਪਣਾ ਕਿ ਜਾਂ ਕਿਰਾਏ ਤੇ ਆ?
ਨਹੀਂ ਜੀ, ਇਹ ਮੇਰਾ ਆਪਣਾ ਮਕਾਨ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਸੋ ਦੋਸਤੋ, ਮੈਂ ਗੱਲ ਕਰਾਂ ਕਿ ਜੇ ਇਸ ਮਕਾਨ ਦੇ ਵਿੱਚ ਇਹ ਕਲਾ ਦਾ ਹੁਨਰਮੰਦ ਇੱਕ ਲਿਖਾਰੀ, ਜਿਹਦੀਆਂ ਲਿਖਤਾਂ ਨੂੰ ਧੁਨਾਂ ਦੇ ਵਿੱਚ ਆਪਣੀ ਸੁਰੀਲੀ ਆਵਾਜ਼ ਦੇ ਵਿੱਚ ਪਰੋ ਕੇ ਕਲਾਕਾਰਾਂ ਨੇ ਤੁਹਾਡੇ ਤੱਕ ਪਹੁੰਚਾਇਆ, ਉਹ ਅੱਜ ਇਹ ਗੁੰਮਨਾਮ ਹੋ ਕੇ ਰਹਿ ਗਿਆ, ਕਿਉਂਕਿ ਜੋ ਤੁਹਾਡੇ ਨਾਲ ਇਹ ਵੀਡੀਓ ਸ਼ੂਟ ਕੀਤੀ ਜਾ ਰਹੀ ਆ, ਸੋ ਇਹ ਵੀ ਉਹਦੇ ਇੱਕ ਗੁਆਂਢ ਦੇ ਵਿੱਚ ਪਰਿਵਾਰ ਆ, ਉਹਨਾਂ ਨੇ ਹਮਦਰਦੀ ਦੇ ਨਾਲ ਉੱਥੇ ਬੈਠ ਕੇ ਅਸੀਂ ਉਸ ਪਰਿਵਾਰ 'ਚ ਕਰ ਰਹੇ ਆ, ਕਿਉਂਕਿ ਇਸ ਮਾਤੜ ਦੇ ਘਰ ਦੇ ਵਿੱਚ, ਇਸ ਗਰੀਬ ਦੇ ਘਰ ਦੇ ਵਿੱਚ ਬੈਠਣ ਨੂੰ ਕੋਈ ਜਗ੍ਹਾ ਵੀ ਨਹੀਂ ਹੈਗੀ ਕਿ ਜਿੱਥੇ ਇਹ ਵੀਡੀਓ ਜਿਹੜੀ ਸ਼ੂਟ ਕੀਤੀ ਜਾ ਸਕੇਗੀ। ਸੋ ਇਹ ਨੇ ਵੀਰ ਜਿਹੜੇ ਨਾਲ ਬੈਠੇ ਨੇ, ਇਹ ਵੀਰ ਇਸ ਦਾ ਸਾਥ ਦੇ ਰਹੇ ਨੇ, ਕਿਉਂਕਿ ਇਹ ਇਕੱਠੇ ਜਿਹੜੀ ਆ ਉਹ ਰੇਹੜੀ ਰਕਸ਼ਾ ਆ ਉਹਨੂੰ ਚਲਾਉਂਦੇ ਆ, ਮਿਹਨਤ ਮਜ਼ਦੂਰੀ ਕਰਦੇ ਆ। ਸੋ ਮੈਂ ਵੀਰ ਜੀ ਹੁਣਾਂ ਨੂੰ ਵੀ ਕਹਾਂਗਾ ਕਿ ਤੁਸੀਂ ਵੀ ਵੀਰ ਜੀ ਦੋ ਸ਼ਬਦ ਜ਼ਰੂਰ ਦੱਸੋ ਕਿ ਇਹ ਕਿਹੋ ਜਿਹੇ ਹਾਲਾਤਾਂ 'ਚ ਗੁਜ਼ਰ ਰਿਹਾ ਆ।
ਤੁਹਾਡਾ ਧੰਨਵਾਦ ਕਰਦੇ ਹਾਂ ਇੱਕ ਇਸ ਮੰਗੀ ਲਿਖਾਰੀ ਦੇ ਵਾਸਤੇ ਤੁਸੀਂ ਇੱਥੋਂ ਤੱਕ ਪਹੁੰਚ ਕੀਤੀ, ਤੇ ਅਸੀਂ ਵੀ ਇਹਨੂੰ ਸਾਡੇ ਕੋਲ ਬੈਠਿਆਂ ਤੋਂ ਰੇਹੜੀ ਤੇ ਤਾਂ ਅਸੀਂ ਇਕੱਠੇ ਬਹਿੰਦੇ ਖੜੋਂਦੇ ਹਾਂ।
ਹਾਂਜੀ।
ਉੱਥੇ ਕਿਸੇ ਕਿਸੇ ਮੌਕੇ ਇਹਦਾ ਇੰਨਾ ਕੁ ਮਨ ਖਰਾਬ ਹੋ ਜਾਂਦਾ, ਇਹ ਕਹਿ ਦੂਗਾ ਵੀ ਬਾਪੂ ਜੀ ਵੀ ਅਸੀਂ ਮੈਂ ਨਾ ਵੀ ਮੇਰਾ ਇੱਥੋਂ ਤੱਕ ਮਨ ਕਰਦਾ ਵੀ ਮੈਂ ਕੋਈ ਨਾ ਕੋਈ ਮਤਲਬ ਕੋਈ ਹਰਕਤ ਕਰ ਲਵਾਂ।
ਹਾਂਜੀ,
ਇਹ ਗਰੀਬੀ ਦਾ ਵਾ ਬਹੁਤ ਜ਼ਿਆਦਾ ਵਾ, ਬੱਚੇ ਮੇਰੇ ਮੈਂ ਪਾਲਦਾ ਹੈਗਾ ਪਰ ਬਹੁਤ ਔਖੇ ਪਾਲਦੇ ਆ।
ਠੀਕ ਹੈ।
ਸਾਨੂੰ ਵੀ ਪਤਾ, ਅਸੀਂ ਵੀ ਬੱਚਿਆਂ ਵਾਲੇ ਹਾਂ ਵੀ ਬੱਚੇ ਕਿੱਦਾਂ ਪਾਲੀਦੇ ਆ, ਕਿੱਦਾਂ ਕਮਾਈਆਂ ਕਰੀਦੀਆਂ, ਕੀ ਕੁਛ ਕਰੀਦਾ। ਪਰ ਇਹਦੇ ਪੈਰ ਦੇ ਵੀ ਬਾਜਵਾ ਉੱਦਾਂ ਵੀ ਗਰੀਬੀ ਦਾ ਵਾ ਵੀ ਬਹੁਤ ਜ਼ਿਆਦਾ, ਆਪਾਂ ਦੇਖ ਹੀ ਲਿਆ ਸਾਰਿਆਂ ਨੇ ਵੀ ਬਿਲਕੁਲ ਦੱਬਿਆ ਹੋਇਆ ਗਰੀਬੀ ਦਾਅਵੇ ਦੇ ਵਿੱਚ।
ਹਾਂਜੀ ਹਾਂਜੀ।
ਕੋਈ ਵੀ ਇਨਸਾਨ ਵਾ ਉੱਦਾਂ ਨਹੀਂ ਕਹਿੰਦਾ ਆਪਣੇ ਆਪ ਨੂੰ ਵੀ ਮੈਂ ਮਾੜਾ।
ਹਾਂਜੀ।
ਮਾੜਾ ਉਦੋਂ ਹੀ ਹੁੰਦਾ ਵਾ ਜਦੋਂ ਮਾੜਾ ਹੋ।
ਬਿਲਕੁਲ ਜੀ।
ਤੇ ਇਸ ਕਰਕੇ ਅਸੀਂ ਵੀ ਇਹਦੇ ਇਹਦੇ ਬਾਰੇ ਤੁਹਾਡੇ ਕੋਲ ਬੇਨਤੀ ਕਰਦੇ ਹਾਂ ਵੀ ਇਹਦਾ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਇਹਦਾ ਮਤਲਬ ਸੋ ਆਪਣਾ ਸਹਿਯੋਗ ਦਿਓ।
ਠੀਕ ਹੈ।
ਤੇ ਜਿੰਨਾ ਵੀ ਇਹ ਹੋ ਸਕਦਾ, ਇਹਦੇ ਬੱਚੇ ਆ, ਚਲੋ ਗੁੜੀਆ ਵਾ ਉਹ ਪੜ੍ਹ ਲੂਗੀ, ਪੜ੍ਹਾਈ ਹੋ ਜੂਗੀ, ਉਹ ਵੀ ਆਪਣੇ ਗਾਂਹ ਮਤਲਬ ਪੈਰਾਂ ਸਿਰ ਖੜੋ ਜੂਗੀ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਅੱਛਾ ਦੋ ਦਰਸ਼ਕੋ, ਮੈਂ ਆਪ ਨੂੰ ਦੱਸਣਾ ਚਾਹੁੰਦਾ ਆ ਕਿ ਇਸ ਲਿਖਾਰੀ ਦੇ, ਇਸ ਵੀਰ ਦੇ ਇਹੋ ਜਿਹੇ ਹਾਲਾਤ ਆ, ਕਈ ਵਾਰੀ ਘਰ ਦੇ ਵਿੱਚ ਖਾਣਾ ਨਹੀਂ ਬਣਦਾ, ਕਈ ਵਾਰੀ ਨਹੀਂ ਬਹੁਤ ਵਾਰੀ। ਸੋ ਇਹ ਜਿਹੜੇ ਭਾਈ ਸਾਹਿਬ ਨਾਲ ਬੈਠੇ ਆ, ਜਦੋਂ ਇਹ ਕੰਮ ਤੇ ਜਾਂਦੇ ਆ ਤੇ ਇਹ ਭਾਈ ਸਾਹਿਬ ਆਪਣੇ ਘਰ ਤੋਂ ਇਸ ਮੰਗੀ ਵੀਰ ਲਈ ਖਾਣਾ ਲੈ ਕੇ ਆਉਂਦੇ ਆ। ਦੇਖੋ ਕਿਹੋ ਜਿਹੇ ਹਾਲਾਤ ਨੇ। ਸੋ ਇਸੇ ਤਰੀਕੇ ਦੇ ਨਾਲ ਹੀ ਇੱਧਰ ਬੈਠੇ ਨੇ ਮੇਰੇ ਵੀਰ ਅਸ਼ੋਕ ਜੀ।
ਅੱਛਾ।
ਇਹ ਅਸ਼ੋਕ ਜੀ ਵੀ ਮੰਗੀ ਦੇ ਨਾਲ ਹੀ ਇਕੱਠੇ ਹੀ ਉੱਥੇ ਜਿਹੜਾ ਰੇਹੜੀ ਰਕਸ਼ੇ ਦਾ ਕੰਮ ਕਰਦੇ ਆ। ਠੀਕ ਹੈ ਜੀ। ਤੋ ਅਸ਼ੋਕ ਜੀ, ਤੁਸੀਂ ਵੀ ਦੱਸੋ ਵੀ ਦੋ ਸ਼ਬਦ ਜ਼ਰੂਰ ਬੋਲੋ ਵੀ ਕੀ ਤੁਸੀਂ ਕਹਿਣਾ ਚਾਹੁੰਦੇ, ਇਹ ਕਿਹੋ ਜਿਹਾ ਇਨਸਾਨ ਆ ਤੇ ਇਹਦੀ ਇਨਸਾਨ ਦੀ ਜਿਹੜੀ ਮਦਦ ਕਰਨੀ ਬਣਦੀ ਆ ਜਾਂ ਨਹੀਂ ਬਣਦੀ।
ਸਤਿ ਸ਼੍ਰੀ ਅਕਾਲ।
ਮੰਗੀ ਬਹੁਤ ਵਧੀਆ ਇਨਸਾਨ ਹੈ ਜੀ, ਤੇ ਅਸੀਂ ਤਿੰਨ ਚਾਰ ਸਾਲ ਹੋਏ ਆ ਇਕੱਠੇ ਰਹਿੰਦੇ ਹਾਂ, ਅਸੀਂ ਇਕੱਠੇ ਰੇਲ ਰੇਹੜੀ ਰਕਸ਼ੇ ਦਾ ਕੰਮ ਕਰਦੇ ਹਾਂ। ਤੇ ਜਦੋਂ ਇਹ ਕੰਮ ਤੇ ਜਾਂਦਾ ਵਾ, ਸਾਰੇ ਦਿਨ ਬਸ ਰੇਹੜੀ ਤੇ ਬੈਠਾ ਰਹਿਣਾ, ਗੱਲਾਂ ਕਰੀ ਜਾਣੀਆਂ, ਮੈਂ ਇੱਦਾਂ ਕਰ ਲੈਣਾ, ਇੱਦਾਂ ਕਰ ਲੈਣਾ। ਅਸੀਂ ਇਹਨੂੰ ਹੌਸਲਾ ਦੇਈਦਾ ਵਾ ਵੀ ਘਬਰਾ ਨਾ, ਰੱਬ ਤੇ ਵਿਸ਼ਵਾਸ ਰੱਖ, ਸਾਰਾ ਕੁਝ ਦਊਗਾ, ਕੋਈ ਨਾ ਕੋਈ ਤੇਰੀ ਬਾਂਹ ਜ਼ਰੂਰ ਫੜੂਗਾ।
ਠੀਕ। ਹਾਂ
ਫਿਰ ਵਿੱਚ ਇਹ ਕਿਤੇ ਰੋਣ ਲੱਗ ਪੈਂਦਾ ਵਾ, ਇਹਨੂੰ ਚੁੱਪ ਕਰਾਈਦਾ ਵਾ, ਕੋਈ ਗੱਲ ਨਹੀਂ, ਬਾਤ ਘੱਟ ਹੋ ਜਾਂਦੀ ਆ, ਕੋਈ ਨਹੀਂ, ਆਪੇ ਮਾਲਕ ਦੇਖੂਗਾ, ਤੂੰ ਆਪਣਾ ਆਪਣਾ ਫਰਜ਼ ਨਿਭਾਈ ਚੱਲ, ਬਾਕੀ ਉਹਨੇ ਆਪਣਾ ਨਿਭਾ ਦੇਣਾ ਵਾ।
ਹਾਂ ਹਾਂਜੀ
ਤੇ ਚਲੋ ਇਹ ਆ ਵੀ ਅਸੀਂ ਕਹਿੰਦੇ ਆ ਵੀ ਚਲੋ ਵਿਚਾਰੇ ਦੀ ਇਹਦੀ ਮਦਦ ਹੋ ਜਾਵੇ ਕਿਸੇ ਪਾਸੇ, ਕੋਈ ਮਾੜਾ ਮੋਟਾ ਘਰ ਇਹਦਾ ਬਣ ਜਾਵੇ ਜਾਂ ਕੋਈ ਛੱਤ ਬਦਲੀ ਜਾਵੇ, ਬਾਰਿਸ਼ ਆਉਂਦੀ ਆ ਛੱਤ ਚੋਣ ਲੱਗ ਪੈਂਦੀ ਆ, ਤੇ ਥਾਂ ਵੀ ਹੈ ਨੀ ਗਾ ਇੰਨਾ ਘਰ ਦੇ ਵਿੱਚ ਬਹਿਣ ਨੂੰ ਪੈਣ ਨੂੰ, ਰਾਤ ਨੂੰ ਬਹੁਤ ਤੰਗੀ ਕੱਟਦੇ ਆ ਵਿਚਾਰੇ।
ਹਾਂਜੀ ਹਾਂ।
ਹਾਂਜੀ, ਤੇ ਚਲੋ ਮਾੜਾ ਮੋਟਾ ਇਹਦਾ ਘਰ ਬਣ ਜਾਵੇ ਤੇ ਬੱਚਿਆਂ ਦਾ ਕੋਈ ਮਾੜਾ ਮੋਟਾ ਸੈਟਲ ਹੋ ਜਾਵੇ, ਬਸ ਇੰਨੀ ਕੁ ਮਿਹਰਬਾਨੀ ਹੈ ਜੀ। ਵੱਧ ਤੋਂ ਵੱਧ ਇਹਦਾ ਸਾਥ ਦਿਓ।
ਸੋ ਠੀਕ ਹੈ। ਸੋ ਇਹ ਨੇ ਆਪਣੇ ਭਾਜੀ ਹੋਣੀ, ਭਾਜੀ ਹਰਮੇਲ ਜੀ ਆ, ਜਿਹੜੇ ਕਿ ਬਿਲਕੁਲ ਇਸ ਗਰੀਬ ਦੀ ਇਸ ਮਹਾਤੜ ਦੇ ਗਵਾਂਢ ਵਿੱਚ ਰਹਿੰਦੇ ਆ।
ਹਾਂਜੀ, ਹਰਮੀਤ ਜੀ।
ਸੋ ਵੀਰ ਜੀ, ਤੁਹਾਨੂੰ ਦੱਸੋ ਵੀ ਤੁਹਾਡੇ ਗਵਾਂਢ ਦੇ ਵਿੱਚ ਰਹਿੰਦਾ ਆ ਇਹ, ਤੇ ਕਿਹੋ ਜਿਹਾ ਨੇਚਰ ਆ ਇਸ ਵੀਰ ਦੇ, ਵੀ ਜਾਂ ਇਹਦੀ ਜਿਹੜੀ ਹੈਲਪ ਆ ਉਹ ਜ਼ਰੂਰ ਹੋਣੀ ਚਾਹੀਦੀ, ਵਾਕਿਆ ਇਹਦੇ ਇਹੋ ਜਿਹੇ ਹਾਲਾਤ ਆ?
ਹਾਂਜੀ, ਜਿਹੜਾ ਸਾਡਾ ਵੀਰ ਚੱਕ ਮਗਲਾਣੀ ਮੰਗੀ, ਇਹ ਵੀ ਇਹਨਾਂ ਦੇ ਮਕਾਨ ਦੇ ਵਿੱਚ ਰਾਤ ਨੂੰ ਮੀਂਹ ਆਉਣ ਦੇ ਕਾਰਨ, ਬਾਰਿਸ਼ ਆਉਣ ਦੇ ਕਾਰਨ ਮਕਾਨ ਚੋਂਦਾ ਸੀ। ਚੋਣ ਦੇ ਕਾਰਨ ਇਹ ਇੱਕ ਸਾਰੀ ਰਾਤ ਰਸੋਈ 'ਚ ਬੈਠੇ ਰਹੇ। ਰਸੋਈ 'ਚ ਬੈਠੇ ਰਹੇ, ਨਾਲ ਇਹਨਾਂ ਨੂੰ ਨਹੀਂ ਪਤਾ ਵੀ ਇਹਦੇ ਵਿੱਚ ਸੱਪ ਸਾਡੇ ਨਾਲ ਬੈਠਾ ਜਾਂ ਨਹੀਂ ਬੈਠਾ। ਇਹਨਾਂ ਨੇ ਸਾਨੂੰ ਸਵੇਰ ਨੂੰ ਉੱਠਦੇ ਦੱਸਿਆ ਕਿ ਹਰਮੇਲ ਭਾਜੀ ਰਾਤੀ ਅਸੀਂ ਇੱਦਾਂ ਗੁਜ਼ਰੇ। ਤੇ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਇੱਧਰ ਆ ਜਾਂਦੇ, ਤੁਸੀਂ ਕਾਹਤੋਂ ਰਾਤ ਰਸੋਈ 'ਚ ਕੱਟੀ? ਫਿਰ ਜੀ ਚਲੋ ਅਸੀਂ ਦੇਖਿਆ ਸੁਬਾਹ ਹੁੰਦੇ ਜਦੋਂ ਅਸੀਂ ਦੇਖਿਆ ਤੇ ਵਾਕਿਆ ਸੱਪ ਉਹਦੇ ਵਿੱਚ ਸੀ ਰਸੋਈ 'ਚ। ਤੇ ਇਹੋ ਜਿਹੇ ਹਾਲਾਤਾਂ ਵਿੱਚ ਗੁਜ਼ਰਦਾ ਹੋਇਆ ਇਹ ਮੰਗੀ ਚੱਕ ਮਗਲਾਣੀ, ਜਿਨ੍ਹਾਂ ਦੀ ਸਪੋਰਟ ਵੱਧ ਤੋਂ ਵੱਧ ਕੀਤੀ ਜਾਵੇ ਤੇ ਆਪਦੇ ਬੱਚਿਆਂ ਨੂੰ ਪੜ੍ਹਾ ਸਕੇ, ਲਿਖਾ ਸਕੇ, ਕਿਸੇ ਥਾਂ ਤੇ ਮੰਜ਼ਿਲ ਤੇ ਪਹੁੰਚਾ ਸਕੇ।
ਠੀਕ ਹੈ।
ਤੇ ਆਪਦਾ ਬਹੁਤ ਦੁੱਖ ਭਰੀ ਗੱਲ ਆ ਵੀ ਜਿਹੜਾ ਇਹ ਕੰਮ ਇਹੋ ਜਿਹੇ ਹਾਲਾਤਾਂ ਦੇ ਵਿੱਚ ਆਪਦੇ ਕਰਦਾ। ਰੇਹੜੀ ਵੀ ਸੰਸਥਾ ਨੇ ਬਣਾ ਕੇ ਦਿੱਤੀ ਸੀ, ਸਾਨੂੰ ਪਤਾ ਵੀ ਇਹ ਕਿੱਦਾਂ ਇਹ ਰਾਤਾਂ ਕੱਢਦਾ ਬਾਹਰ ਸੌਣ ਤੇ। ਫਿਰ ਅਸੀਂ ਚਲੋ ਕੋਈ ਰਿਸ਼ਤੇਦਾਰ ਇਹਨਾਂ ਦੇ ਆ ਜਾਂਦੇ ਆ, ਸਪੋਰਟ ਕਰੀਦੀ ਆ ਵੱਧ ਤੋਂ ਵੱਧ ਵੀ ਮੰਗੀ ਜੇ ਕੋਈ ਲੋੜ ਹੋਈ ਤਾਂ ਦੱਸਦੀ ਸਾਨੂੰ। ਪਰ ਨਹੀਂ, ਇਹ ਵਿਚਾਰਾ ਕੰਮ ਕਰਦਾ ਵਾ, ਚਲੋ ਕੰਮ ਤਾਂ ਹੁਣ ਆਪਣੇ ਕਰਨੇ ਹੀ ਪੈਣੇ ਜਿਹੜੇ ਹੁਣ ਸਸਤਾ ਹੋਈ ਹੋਈ ਜੀ।
ਹਾਂਜੀ ਹਾਂਜੀ।
ਹਾਂਜੀ, ਇਸ ਕਰਕੇ ਕਿ ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਜਾਂਦੇ ਜਾਂਦੇ ਲਾਸਟ ਦੇ ਵਿੱਚ ਅਪੀਲ ਕਰਾਂ ਇਹ ਸਾਰੇ ਹੀ ਸਰੋਤਿਆਂ ਨੂੰ, ਸੋ ਇਸ ਵੀਡੀਓ ਨੂੰ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ ਇਸ ਗਰੀਬ ਦੀ, ਇਸ ਕਲਾ ਨਿਪੁੰਨ ਇਨਸਾਨ ਦੀ ਇੱਕ ਮਦਦ ਦੇ ਰੂਪ ਦੇ ਵਿੱਚ ਤੁਸੀਂ ਸ਼ੇਅਰ ਕਰਕੇ ਇਹਨੂੰ ਵੱਧ ਵੱਧ ਤੋਂ ਵੱਧ ਦੁਨੀਆ ਦੇ ਵਿੱਚ ਇੱਕ ਦੂਜੇ ਤੱਕ ਪਹੁੰਚਾਓ, ਤਾਂ ਜੋ ਵੱਧ ਤੋਂ ਵੱਧ ਜਿਹੜਾ ਲੋਕ ਇਸ ਵੀਰ ਮੰਗੀ ਚੱਕਮੁਗਲਾਣੀ ਲਖਾਰੀ ਦੇ ਬਾਰੇ ਜਾਣ ਸਕਣ। ਕਿਉਂਕਿ ਇਹ ਤੁਹਾਡੇ ਤੋਂ ਗੁੰਮਨਾਮ ਤਾਂ ਹੋ ਕੇ ਰਹਿ ਗਿਆ ਕਿਉਂਕਿ ਬਹੁਤ ਸਾਰੇ ਕਲਾਕਾਰਾਂ ਨੇ ਇਹਦਾ ਨਾਂ ਨਹੀਂ ਅੱਗੇ ਆਉਣ ਦਿੱਤਾ। ਸੋ ਅੱਜ ਤਾਂ ਹੀ ਇਹ ਗਰੀਬੀ ਦੀ ਰੇਖਾ ਤੋਂ ਵੀ ਨੀਚੇ ਆਪਣਾ ਜਿਹੜਾ ਜੀਵਨ ਬਸਰ ਕਰ ਰਿਹਾ ਆ। ਸੋ ਮੈਂ ਕਹ ਬੇਨਤੀ ਇਹੀ ਕਰਦਾ ਸੀਗਾ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਸ਼ੇਅਰ ਕਰਕੇ ਇਹ ਵੀਰ ਦੀ ਸਪੋਰਟ ਵੀ ਜ਼ਰੂਰ ਕਰੋ। ਸਾਰੀ ਰਾਤ ਇਸ ਗਰੀਬੜੇ ਨੇ ਆਪਣੇ ਬੱਚਿਆਂ ਨੂੰ, ਆਪਣੇ ਘਰ ਦੀ ਨੂੰ ਲੈ ਕੇ ਉਸ ਰਸੋਈ ਦੇ ਵਿੱਚ ਬੈਠ ਕੇ ਕੱਟੀ ਕਿ ਜਿੱਥੇ ਇੱਕ ਸੱਪ ਬੈਠਾ ਹੋਇਆ ਸੀ, ਜਿਹੜਾ ਕਿ ਸਵੇਰ ਨੂੰ ਇਹਨਾਂ ਨੇ ਜਦੋਂ ਲੋ ਹੋਈ, ਮੀਂਹ ਹਟਿਆ, ਦੇਖਿਆ, ਸੋ ਗੁਆਂਢੀ ਭਾਜੀ ਹਰਮੇਲ ਹੋਣਾ ਨੇ ਸਪੋਰਟ ਕੀਤੀ ਤੇ ਉਹਨੂੰ ਕੱਢਿਆ। ਸੋ ਹੁਣ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਆ ਕਿ ਕਲਮ ਦਾ ਧਨੀ, ਹੁਨਰਮੰਦ, ਪੈਰ ਤੋਂ ਵਿਕਲਾਂਗ, ਵਧੀਆ ਲਿਖਤਾਂ ਲਿਖਣ ਵਾਲਾ, ਜਿਹੜੀਆਂ ਲਿਖਤਾਂ ਨੂੰ ਤੁਸੀਂ ਗੀਤਾਂ ਦੇ ਰਾਹੀਂ ਬੜੇ ਆਨੰਦ ਨਾਲ ਸੁਣ ਰਹੇ ਆ, ਤੇ ਅੱਜ ਉਹ ਸ਼ਖਸ ਦੇ ਇਹੋ ਜਿਹੇ ਹਾਲਾਤ ਇਸ ਪੰਜਾਬ ਦੇ ਵਿੱਚ, ਇਸ ਪੰਜਾਬ ਦਾ ਜਾਇਆ ਹੋਇਆ ਪੰਜਾਬ ਦਾ ਪੁੱਤਰ ਜਿਹੜਾ ਇੱਕ ਅੱਜ ਇੱਕ ਇੱਕ ਪਲ ਰੋਟੀ ਤੋਂ ਮਹਿਤਾਜ ਆ। ਕਿਉਂ? ਹੁਣ ਬਹੁਤਿਆਂ ਦੇ ਕਮੈਂਟ ਇਹ ਵੀ ਹੋਣਗੇ ਕਿ ਰੇਹੜੀ ਕੋਲ ਆ, ਰੇਹੜੀ ਚਲਾਉਂਦਾ ਆ, ਪਰ ਤੁਹਾਨੂੰ ਪਤਾ ਆ ਕਿ ਜਿਵੇਂ ਮੰਗੀ ਜੀ ਨੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਜਦੋਂ ਰੇਹੜੀਆਂ ਥੋੜੀਆਂ ਹੁੰਦੀਆਂ ਸੀ ਉਦੋਂ ਕੋਈ ਗੇੜਾ ਮਿਲ ਜਾਂਦਾ ਸੀ, ਪਰ ਅੱਜ ਇਹੋ ਜਿਹਾ ਹਾਲਾਤ ਹੋ ਗਿਆ। ਚਲੋ ਹੋਰਾਂ ਵੀਰਾਂ ਨੂੰ ਵੀ ਰੁਜ਼ਗਾਰ ਦੀ ਲੋੜ ਆ, ਅਸੀਂ ਕਿਸੇ ਦੇ ਰੁਜ਼ਗਾਰ ਬਾਰੇ ਨਹੀਂ ਕਹਿਣਾ ਚਾਹੁੰਦੇ, ਕਿੰਤੂ ਪਰੰਤੂ ਕਰਨਾ ਚਾਹੁੰਦੇ, ਪਰ ਲੇਕਿਨ ਵੀਰ ਦੀ ਪ੍ਰੋਬਲਮ ਇਹ ਆ ਕਿ ਵਿਕਲਾਂਗ ਹੋਣ ਕਾਰਨ ਇਹਦੇ ਕੋਲੋਂ ਜਿਹੜਾ ਆ ਸਮਾਨ ਢੋਇਆ ਨਹੀਂ ਜਾਂਦਾ, ਸਹੀ ਤਰੀਕੇ ਦੇ ਨਾਲ ਲਿਜਾਇਆ ਨਹੀਂ ਜਾਂਦਾ, ਪੂਰਾ ਕਹਿਣ ਦਾ ਭਾਵ ਕਿ ਇੱਕ ਬੈਲੈਂਸ ਨਹੀਂ ਬਣਾਇਆ ਜਾਂਦਾ, ਸਿਰਫ ਇੱਕ ਮਜਬੂਰੀ ਦਾ ਕਾਰਨ ਇਹ ਵਿਚਾਰਾ ਧੱਕੇ ਜਿਹੜਾ ਖਾ ਰਿਹਾ ਆ। ਸੋ ਮੈਂ ਸਾਰਿਆਂ ਨੂੰ ਮੁੜ ਤੋਂ ਅਪੀਲ ਕਰਦਾ ਆ ਕਿ ਇਸ ਵੀਰ ਦੀ ਜਿਹੜੀ ਆ ਦੇਸਾਂ ਵਿਦੇਸ਼ਾਂ ਦੇ ਵਿੱਚ ਵੱਸਦੀ ਸੰਗਤ, ਪੰਜਾਬ ਦੇ ਵਿੱਚ ਜਿੰਨੇ ਵੀ ਦਾਨੀ ਸੱਜਣ ਬੈਠੇ ਆ, ਸੋ ਇਸ ਵੀਰ ਦੀ ਜਿਹੜੀ ਆ ਵੱਧ ਤੋਂ ਵੱਧ ਇਸ ਪਰਿਵਾਰ ਦੀ ਬਾਂਹ ਫੜੋ, ਮਦਦ ਕਰੋ, ਤਾਂ ਜੋ ਇਸ ਵੀਰ ਨੂੰ ਵੀ ਹੌਸਲਾ ਹੋਵੇ ਕਿ ਮੈਂ ਵੀ ਇੱਕ ਪੰਜਾਬ ਦਾ ਪੁੱਤਰ ਆ ਤੇ ਪੰਜਾਬ ਦੀ ਧਰਤੀ ਤੇ ਪੈਦਾ ਹੋਇਆ ਇਨਸਾਨ ਆ, ਤੇ ਪੰਜਾਬ ਸਾਡੇ ਗੁਰੂਆਂ, ਪੀਰਾਂ, ਸ਼ਹੀਦਾਂ, ਯੋਧਿਆਂ ਦੀ ਧਰਤੀ ਆ, ਤੇ ਜਿਹਦੇ ਉੱਤੇ ਕੋਈ ਇਨਸਾਨ ਇੱਕ ਮਿਸਾਲ ਆ ਕਿ ਭੁੱਖਾ ਨਹੀਂ ਰਹਿ ਸਕਦਾ ਤੇ ਭੁੱਖਾ ਨਹੀਂ ਸੌਂ ਸਕਦਾ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।